ਤਾਂ ਉਧਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਬਰਨਾਲਾ ਵਿੱਚ ਵੱਖ-ਵੱਖ ਵਿਭਾਗ ਦੇ ਮੁਖੀਆਂ ਦੇ ਨਾਲ ਨਸ਼ੇ ਦੇ ਖਾਤਮੇ ਸੰਬੰਧੀ ਮੀਟਿੰਗ ਕੀਤੀ ਹੈ। ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਦੀਆਂ ਜ਼ਮੀਨਾਂ ਦੀ ਜਾਂਚ ਕਰਕੇ ਰਿਪੋਰਟ ਬਣਾਈ ਜਾਵੇ ਤੇ ਉਹਨਾਂ ਦੀ ਜਾਇਦਾਦ ਕੁਰਕ ਕੀਤੀ ਜਾਵੇ। ਉਹਨਾਂ ਕਿਹਾ ਕਿ ਨਸ਼ੇ ਵੇਚਣ ਵਾਲਿਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਇੱਥੇ ਆਏ ਹੋ। ਮੇਰੇ ਨਾਲ ਮੇਰੇ ਜਿਹੜੇ ਸਹਿਯੋਗੀ ਹੈਗੇ ਆ ਜੀ, ਕੁਲਵੰਤ ਸਿੰਘ ਜੀ ਔਰ ਲਾਭ ਸਿੰਘ ਉਗੋਕੇ ਜੀ ਔਰ ਸਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਐਸਐਸਪੀ ਨਾਲ ਹੈ ਸਾਡੇ। ਇਹ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਜੀ, ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਸਰਕਾਰ ਨੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਨਵੀਨਰ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ ਜੀ ਕਿ ਤੁਹਾਨੂੰ ਤਿੰਨ ਸੌ ਯੂਨਿਟ ਬਿਜਲੀ ਦੇ ਫ੍ਰੀ ਦੇਵਾਂਗੇ, ਦੇ ਦਿੱਤੇ। ਮੁਹੱਲਾ ਕਲੀਨਿਕ ਬਣਾਵਾਂਗੇ, ਬਣਾ ਦਿੱਤੇ। ਕਿਸਾਨਾਂ ਨੂੰ ਬਿਜਲੀ, ਮੋਟਰਾਂ ਦੀ ਬਿਜਲੀ ਦਿਨ ਨੂੰ ਦੇਵਾਂਗੇ, ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ, ਸਕੂਲ ਠੀਕ ਕਰਾਂਗੇ, ਕਰ ਰਹੇ ਹਾਂ ਜੀ। ਇਸੇ ਤਰ੍ਹਾਂ ਇੱਕ ਵਾਅਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗਡ ਸਟ੍ਰੈਟਜੀ ਆ, ਦੋ ਤਰ੍ਹਾਂ ਦੀ ਜਿਹੜੀ ਨੀਤੀ ਆ। ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹੜੇ ਪਹਿਲੀ ਵਾਰੀ ਆ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਹੁਤ ਥੋੜ੍ਹੀ ਕੁਆਂਟੀਟੀ ਮਿਲਦੀ ਹੈ, ਜਿਹੜੇ ਮਰੀਜ਼ ਆ, ਉਹਨਾਂ ਦੇ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ, ਉਹਨਾਂ ਦਾ ਇਲਾਜ ਕਰਾਂਗੇ। ਪਹਿਲਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ, ਫਿਰ ਗੋਲੀਆਂ ਛਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ, ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦਿਆਂਗੇ, ਕੋਈ ਗ੍ਰਾਂਟ ਦਿਆਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਜਿਹੜੀ ਦੂਜੀ ਕੈਟਾਗਰੀ ਆ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਨਸ਼ਾ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਹ ਜੇਲ੍ਹਾਂ 'ਚ ਜਾਣਗੇ, drug addict de addiction centre, rehabilitation centre 'ਚ ਜਾਣਗੇ, ਸਕਿੱਲ ਡਿਵੈਲਪਮੈਂਟ ਸੈਂਟਰ 'ਚ ਜਾਣਗੇ। ਨਸ਼ਾ ਵੇਚਣ ਵਾਲੇ ਪੁਲਿਸ ਉਹਨਾਂ ਦੇ ਪਿੱਛੇ ਆ, ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ। ਇਹ ਬੜੀ ਕਲੀਅਰ ਵਾਰਨਿੰਗ ਹੈ ਜੀ, ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ। ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਿਟ ਸਬ ਕਮੇਟੀ, ਪੰਜ ਦੇ ਪੰਜ ਜਿਹੜੇ ਕੈਬਨਿਟ ਮਿਨਿਸਟਰ ਫੀਲਡ 'ਚ ਹੈ, ਸਾਡੇ ਸਾਰੇ ਐਮ ਐਲ ਏ, ਬਾਕੀ ਸਾਰੇ ਮਿਨਿਸਟਰਸ, ਸਾਰੇ ਅਫਸਰ ਸਾਹਿਬਾਨ ਇਸ ਵੇਲੇ ਸਾਰੇ ਫੀਲਡ ਦੇ ਵਿੱਚ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਹੈ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਹੈ। ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ, ਜੇ ਉਹਨੇ ਪਾਪ ਦੀ ਕਮਾਈ ਕਰਕੇ ਕੁਛ ਬਣਾ ਵੀ ਲਈ ਹੈ ਪ੍ਰਾਪਰਟੀ, ਤਾਂ ਉਹ ਵੀ ਨਹੀਂ ਬਚੇਗੀ। ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਪੁਲਿਸ ਦਾ ਕੰਮ ਹੈ ਜਿਹੜੀ ਸਪਲਾਈ ਰਿਡਕਸ਼ਨ, ਵੀ ਜਿਹੜੀ ਨਸ਼ਿਆਂ ਦੀ ਸਪਲਾਈ ਨਾ ਹੋਵੇ। ਸਾਡਾ ਜਿਹੜਾ ਕੰਮ ਹੈ, ਸਰਕਾਰ ਦਾ ਕੰਮ ਹੈ, ਬਾਕੀ ਜਿਹੜੇ ਮੇਰਾ ਹੋ ਗਿਆ, ਮੈਡੀਕਲ ਦਾ ਹੋ ਗਿਆ, ਸਾਡੇ ਮੇਰੇ ਸਹਿਯੋਗੀਆਂ ਦਾ ਹੋ ਗਿਆ, ਕਿ ਅਸੀਂ ਜਿਹੜੇ ਬੰਦੇ ਟੀਕੇ ਲਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਟੀਕੇ ਲਾਉਣੇ ਬੰਦ ਕਰਨੇ ਆ।
ਉਹਦੇ ਵਾਸਤੇ ਅਸੀਂ ਜਿਹੜਾ ਹੈਗਾ, ਇੱਕ ਤਾਂ ਹੈਗਾ ਵੀ ਅਸੀਂ ਪਹਿਲਾਂ ਗੋਲੀਆਂ ਦਿੰਦੇ ਹਾਂ, ਤੁਸੀਂ ਸੁਣਦੇ ਹੋ, ਬਟ ਜੇ ਫਿਰ ਵੀ ਕਿਸੇ ਨੂੰ ਕੋਈ ਜ਼ਿਆਦਾ ਲੱਤ ਲੱਗੀ ਹੋਈ ਹੈ, ਉਸ ਵੇਲੇ ਉਹਦਾ ਨਹੀਂ ਸਰਦਾ, ਔਖਾ ਹੈ, ਇੱਕ ਲਿਕੁਇਡ ਮੈਥਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਅਸੀਂ ਉਹਨਾਂ ਦੇ ਵਾਸਤੇ, ਤਾਂ ਕਿ ਜਿਹੜਾ ਔਖਾ ਪੀਰੀਅਡ ਉਹਨਾਂ ਦਾ ਲੰਘ ਜਾਏ। ਫਿਰ ਉਹਨੂੰ ਉਹ ਲਿਕੁਇਡ ਮੈਥਡੋਨ, ਫਿਰ ਗੋਲੀਆਂ 'ਤੇ ਲੈ ਕੇ ਆਵਾਂਗੇ, ਫਿਰ ਅੱਗੇ ਲੈ ਕੇ ਜਾਵਾਂਗੇ ਜਦੋਂ ਟੀਕੇ ਲਾਣੇ ਬੰਦ ਕਰ ਦੇਣਗੇ। ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ, ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਬਹੁਤ ਵੱਡੀ ਸਮੱਸਿਆ ਵੀ ਜਿਹੜਾ ਬੰਦਾ ਟੀਕਾ ਲਾਉਂਦਾ, ਸਾਡੀ ਇਹ ਵੀ ਸਕੀਮ ਹੈ ਜੀ ਇੱਕ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਉਹਦਾ ਆਲਟਰਨੇਟ ਦੇਵਾਂਗੇ, ਪਰ ਜੇ ਲੋੜ ਪੈ ਗਈ ਤਾਂ ਅਸੀਂ ਸਿਰਿੰਜ ਵੀ ਦੇ ਦਾਂਗੇ। ਸਿਰਿੰਜਾਂ ਸ਼ੇਅਰ ਨਹੀਂ ਕਰਨੀਆਂ। ਉਹਦੇ ਨਾਲ ਕੀ ਹੋ ਰਿਹਾ ਕਿ ਲੋਕਾਂ ਨੂੰ ਕਾਲਾ ਪੀਲੀਆ ਬਹੁਤ ਹੋ ਰਿਹਾ, ਨੌਜਵਾਨਾਂ ਨੂੰ ਐਚ I we AIDS ਦੀ ਬਿਮਾਰੀ ਬਹੁਤ ਹੋ ਰਹੀ ਹੈ, ਉਹਨਾਂ ਤੋਂ ਵੀ ਬਚਾਉਣਾ ਬੱਚਿਆਂ ਨੂੰ। ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਹਰ ਸੰਭਵ ਕੋ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਹਰ ਸੰਭਵ ਮਦਦ ਕਰਾਂਗੇ ਕਿ ਜਿਹੜੇ ਬੰਦੇ ਟੀਕਾ ਲਾਉਂਦੇ ਆ ਉਹ ਲਿਕੁਇਡ ਮੈਥਡੋਨ ਦੇ ਉੱਤੇ ਜਾਂ ਗੋਲੀਆਂ 'ਤੇ ਆ ਜਾਣ ਉਹ। ਅਤੇ ਦੂਜੀ ਗੱਲ ਹੈ ਕਿ ਜਿਹੜਾ ਸਟਿਗਮਾ ਰਿਡਕਸ਼ਨ ਹੈ, ਉਹ ਕਿੱਦਾਂ ਹੋਊਗਾ ਕਿ ਲੋਕ ਜਾਂਦੇ ਨਹੀਂ ਹੈ।